ਜਦੋਂ ਕਸ਼ਮੀਰੀ ਪੰਡਤ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਅਨੰਦਪੁਰ ਸਾਹਿਬ ਵਿਖੇ ਫਰਿਆਦ ਲੈ ਕੇ ਆਏ, ਆ ਕੇ ਬੇਨਤੀ ਕਰਦੇ ਹਨ, ਹੇ ਸਤਿਗੁਰੂ, ਸਾਡਾ ਧਰਮ ਖਤਰੇ ਵਿੱਚ ਹੈ। ਔਰੰਗਜ਼ੇਬ ਬਾਦਸ਼ਾਹ ਸਾਡੇ ਉੱਤੇ ਬਹੁਤ ਜ਼ੁਲਮ ਕਰ ਰਿਹਾ ਹੈ। ਸਾਡਾ ਧਰਮ ਖਤਰੇ ਵਿੱਚ ਹੈ, ਸਾਡੇ ਮੰਦਰ ਖਤਰੇ ਵਿੱਚ ਹਨ, ਸਾਡੀ ਬਹੂ ਬੇਟੀ ਦੀ ਇੱਜ਼ਤ ਖਤਰੇ ਵਿੱਚ ਹੈ, ਸਾਡੇ ਮੰਦਰ ਢਾਏ ਜਾ ਰਹੇ ਹਨ, ਸਾਡੇ ਤਿਲਕ ਜਨੇਊ ਲੁਹਾਏ ਜਾ ਰਹੇ ਹਨ, ਸਾਡੀ ਰੱਖਿਆ ਕਰੋ। ਸਾਡਾ ਆਪ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਹੈ। ਅਸੀਂ ਸਾਰੇ ਸਹਾਰੇ ਦੇਖ ਕੇ ਅਖੀਰ ਆਪ ਜੀ ਕੋਲ ਆਏ ਹਾਂ। ਸਾਡੀ ਕਿਸੇ ਨੇ ਬਾਂਹ ਨਹੀਂ ਪਕੜੀ। ਕਿਰਪਾ ਕਰੋ, ਸਾਡੀ ਬਾਂਹ ਪਕੜੋ, ਸਾਡਾ ਧਰਮ ਬਚਾ ਦਿਓ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਸੁਣ ਰਹੇ ਹਨ, ਸੁਣਦੇ ਸੁਣਦੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਝ ਸੋਚਣ ਲੱਗੇ। ਦੂਰੋਂ ਗੋਬਿੰਦ ਰਾਏ ਜੀ ਇਹ ਦੇਖ ਰਹੇ ਹਨ ਕਿ ਗੁਰੂ ਪਿਤਾ ਜੀ ਕੀ ਸੋਚ ਰਹੇ ਹਨ, ਇਹਨਾਂ ਦੇ ਮੂਹਰੇ ਕੌਣ ਖੜ੍ਹੇ ਹਨ। ਭੱਜੇ ਆਏ, ਆ ਕੇ ਪੁੱਛਣ ਲੱਗੇ, ਗੁਰੂ ਪਿਤਾ ਜੀਓ, ਇਹ ਕੌਣ ਹਨ? ਕੀ ਕਹਿ ਰਹੇ ਹਨ? ਆਪ ਜੀ ਕੀ ਸੋਚ ਰਹੇ ਹਨ? ਕੀ ਸੋਚ ਰਹੇ ਹੋ ਆਪ? ਗੋਬਿੰਦ ਰਾਏ ਜੀ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਕੀ ਪੁੱਛਦੇ ਹਨ? ਦੱਸਿਓ ਪਿਤਾ ਜੀ, ਇਹ ਪੰਡਤ ਕੀ ਆਖਦੇ ਨੇ? ਦੱਸਿਓ ਪਿਤਾ ਜੀ, ਇਹ ਪੰਡਤ ਕੀ ਆਖਦੇ ਨੇ? ਸਾਰਿਆਂ ਦੇ ਚਿਹਰੇ ਕਿਉਂ ਉਦਾਸ ਜਾਪਦੇ? ਸਾਰਿਆਂ ਦੇ ਚਿਹਰੇ ਕਿਉਂ ਉਦਾਸ ਜਾਪਦੇ? ਇਹ ਕੀ ਆਖਦੇ ਨੇ ਖੜ੍ਹੇ ਸਾਰੇ ਅੱਗੇ ਆਪ ਦੇ? ਇਹ ਕੀ ਆਖਦੇ ਨੇ ਖੜ੍ਹੇ ਅੱਗੇ ਆਪ ਦੇ। ਇਹ ਕੀ ਆਖਦੇ ਨੇ ਖੜ੍ਹੇ ਸਾਰੇ ਅੱਗੇ ਆਪ ਦੇ। ਗੁਰੂ ਪਿਤਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਗੋਬਿੰਦ ਰਾਏ ਜੀ ਨੂੰ ਦੱਸਣ ਲੱਗੇ। ਪੰਡਤ ਨੇ ਬੇਟਾ ਕਸ਼ਮੀਰੀ ਆਏ ਦੁਖੀ ਦਿਲੋਂ, ਪੰਡਤ ਨੇ ਬੇਟਾ ਕਸ਼ਮੀਰੀ ਆਏ ਦੁਖੀ ਦਿਲੋਂ। ਜ਼ਾਲਮ ਇਹਨਾਂ ਤੇ ਜ਼ੁਲਮ ਕਮਾਵਦਾ, ਜ਼ਾਲਮ ਇਹਨਾਂ ਤੇ ਜ਼ੁਲਮ ਕਮਾਵਦਾ। ਹਿੰਦੂ ਧਰਮ ਨੂੰ ਪਾਪੀ ਮਿੱਟੀ 'ਚ ਮਿਲਾਵਦਾ, ਹਿੰਦੂ ਧਰਮ ਨੂੰ ਪਾਪੀ ਮਿੱਟੀ 'ਚ ਮਿਲਾਵਦਾ, ਹਿੰਦੂ ਧਰਮ ਨੂੰ ਪਾਪੀ ਮਿੱਟੀ 'ਚ ਮਿਲਾਵਦਾ। ਇਹ ਸੁਣ ਕੇ ਗੋਬਿੰਦ ਰਾਏ ਜੀ ਪੁੱਛਣ ਲੱਗੇ, ਪਿਤਾ ਜੀ, ਇਹਨਾਂ ਦਾ ਧਰਮ ਬਚਾਇਆ ਨਹੀਂ ਜਾ ਸਕਦਾ? ਕੋਈ ਹੀਲਾ ਕੀਤਾ ਨਹੀਂ ਜਾ ਸਕਦਾ? ਪੁੱਛਦੇ ਹਨ। ਸੁਣ ਕੇ ਪਿਤਾ ਦੀ ਗੱਲ ਪੁੱਛਿਆ ਗੋਬਿੰਦ ਰਾਏ। ਸੁਣ ਕੇ ਪਿਤਾ ਦੀ ਗੱਲ ਪੁੱਛਿਆ ਗੋਬਿੰਦ ਰਾਏ, ਹੀਲਾ ਨਹੀਂ ਬਣਾਇਆ ਕੋਈ ਜਾ ਸਕਦਾ, ਹੀਲਾ ਨਹੀਂ ਬਣਾਇਆ ਕੋਈ ਜਾ ਸਕਦਾ। ਹਿੰਦੂ ਧਰਮ ਬਚਾਇਆ ਕਿਵੇਂ ਜਾ ਸਕਦਾ? ਹਿੰਦੂ ਧਰਮ ਬਚਾਇਆ ਕਿਵੇਂ ਜਾ ਸਕਦਾ? ਹਿੰਦੂ ਧਰਮ ਬਚਾਇਆ ਕਿਵੇਂ ਜਾ ਸਕਦਾ? ਪਿਤਾ ਜੀਓ, ਇਹਨਾਂ ਦਾ ਧਰਮ, ਇਹਨਾਂ ਦਾ ਹਿੰਦੂ ਧਰਮ ਬਚਾਇਆ ਨਹੀਂ ਜਾ ਸਕਦਾ? ਇਹ ਸੁਣ ਕੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਹਿੰਦੇ ਹਨ? ਧਰਮ ਬਚਾਉਣ ਲਈ ਜੇ ਕੋਈ ਮਹਾਂਪੁਰਸ਼ ਜਾ ਕੇ, ਧਰਮ ਬਚਾਉਣ ਲਈ ਜੇ ਕੋਈ ਮਹਾਂਪੁਰਸ਼ ਜਾ ਕੇ ਦਿੱਲੀ ਵਿੱਚ ਸੀਸ ਆਪਣਾ ਕਟਾਵੇਗਾ, ਦਿੱਲੀ ਵਿੱਚ ਸੀਸ ਆਪਣਾ ਕਟਾਵੇਗਾ, ਖੂਨ ਆਪਣਾ ਡੋਲ੍ਹ ਧਰਮ ਬਚਾਵੇਗਾ, ਖੂਨ ਆਪਣਾ ਡੋਲ੍ਹ ਧਰਮ ਬਚਾਵੇਗਾ, ਖੂਨ ਆਪਣਾ ਡੋਲ੍ਹ ਧਰਮ ਬਚਾਵੇਗਾ। ਗੁਰੂ ਪਿਤਾ ਜੀ ਕੋਲੋਂ ਇਹ ਗੱਲ ਸੁਣ ਕੇ ਗੋਬਿੰਦ ਰਾਏ ਜੀ ਆਖਣ ਲੱਗੇ, ਗੁਰੂ ਪਿਤਾ ਜੀਓ, ਆਪ ਜੀ ਨਾਲੋਂ ਹੋਰ ਵੱਡਾ ਇਸ ਧਰਤੀ ਤੇ ਮਹਾਂਪੁਰਸ਼ ਕੌਣ ਹੋ ਸਕਦਾ? ਇਸ ਧਰਤੀ ਤੇ ਆਪ ਨਾਲੋਂ ਹੋਰ ਕੋਈ ਮਹਾਂਪੁਰਸ਼ ਵੱਡਾ ਨਹੀਂ ਹੋ ਸਕਦਾ। ਆਪ ਹੀ ਕਿਰਪਾ ਕਰੋ, ਇਹਨਾਂ ਹਿੰਦੂਆਂ ਦਾ ਹਿੰਦੂ ਧਰਮ ਬਚਾ ਦਿਓ। ਦਿੱਲੀ ਜਾ ਕੇ ਆਪ ਹੀ ਸੀਸ ਦੇ ਦਿਓ ਇਹਨਾਂ ਦੇ ਲਈ, ਇਹਨਾਂ ਦੇ ਧਰਮ ਦੇ ਲਈ। ਗੁਰੂ ਜੀਓ, ਗੁਰੂ ਪਿਤਾ ਜੀਓ, ਇਹਨਾਂ ਦਾ ਧਰਮ ਬਚਣਾ ਚਾਹੀਦਾ, ਇਹਨਾਂ ਦੇ ਮੰਦਰ ਬਚਣੇ ਚਾਹੀਦੇ ਹਨ, ਇਹਨਾਂ ਦਾ ਤਿਲਕ ਬਚਣਾ ਚਾਹੀਦਾ, ਇਹਨਾਂ ਦੇ ਗ੍ਰੰਥ ਬਚਣੇ ਚਾਹੀਦੇ ਹਨ, ਇਹਨਾਂ ਦੀ ਬੋਦੀ, ਇਹਨਾਂ ਦੀ ਟੋਪੀ, ਇਹਨਾਂ ਦਾ ਤਿਲਕ, ਇਹਨਾਂ ਦਾ ਜੰਜੂ ਬਚਣਾ ਚਾਹੀਦਾ। ਗੁਰੂ ਪਿਤਾ ਜੀਓ, ਆਪ ਤੋਂ ਵੱਡਾ ਹੋਰ ਕੋਈ ਮਹਾਂਪੁਰਸ਼ ਨਹੀਂ ਹੋ ਸਕਦਾ ਇਸ ਧਰਤੀ ਤੇ। ਜਾਓ, ਆਪ ਹੀ ਇਹ ਕਿਰਪਾ ਕਰੋ। ਕੀ ਕਹਿੰਦੇ ਹਨ? ਤੁਹਾਡੇ ਬਿਨਾਂ ਦੁਨੀਆ ਤੇ ਕੌਣ ਮਹਾਂਪੁਰਸ਼ ਵੱਡਾ? ਤੁਹਾਡੇ ਬਿਨਾਂ ਦੁਨੀਆ ਤੇ ਕੌਣ ਮਹਾਂਪੁਰਸ਼ ਵੱਡਾ? ਦਿੱਲੀ ਜਾ ਕੇ ਸੀਸ ਆਪਣਾ ਕਟਾ ਦਿਓ। ਦਿੱਲੀ ਜਾ ਕੇ ਸੀਸ ਆਪਣਾ ਕਟਾ ਦਿਓ। ਇਹਨਾਂ ਹਿੰਦੂਆਂ ਦਾ ਹਿੰਦੂ ਧਰਮ ਬਚਾ ਦਿਓ। ਇਹਨਾਂ ਹਿੰਦੂਆਂ ਦਾ ਹਿੰਦੂ ਧਰਮ ਬਚਾ ਦਿਓ। ਇਹਨਾਂ ਹਿੰਦੂਆਂ ਦਾ ਹਿੰਦੂ ਧਰਮ ਬਚਾ ਦਿਓ। ਗੋਬਿੰਦ ਰਾਏ ਆਪਣੇ ਸਾਹਿਬਜ਼ਾਦੇ ਦੇ ਕੋਲੋਂ ਇਹ ਗੱਲ ਸੁਣ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹਿਰਦਾ ਗਦਗਦ ਹੋ ਗਿਆ। ਇੰਨੀ ਗੱਲ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਸ਼ਮੀਰੀ ਪੰਡਤਾਂ ਨੂੰ ਕਹਿਣ ਲੱਗੇ, ਜਾਓ, ਤੁਸੀਂ ਜਾਓ, ਬੇਫਿਕਰ ਹੋ ਜਾਓ, ਤੁਹਾਡੇ ਧਰਮ ਨੂੰ ਕੋਈ ਖਤਰਾ ਨਹੀਂ ਹੈ। ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਦੱਸ ਦਿਓ, ਕਹਿ ਦਿਓ ਕਿ ਸਾਡਾ ਗੁਰੂ ਤੇਗ ਬਹਾਦਰ ਹੈ। ਜੇਕਰ ਉਹ ਇਸ ਇਸਲਾਮ ਧਰਮ ਵਿੱਚ ਆ ਜਾਂਦਾ, ਅਸੀਂ ਸਾਰੇ ਹੀ ਇਸਲਾਮ ਧਰਮ ਦੇ ਵਿੱਚ ਆਉਣ ਨੂੰ ਤਿਆਰ ਹਾਂ, ਧਰਮ ਬਦਲਣ ਲਈ ਤਿਆਰ ਹਾਂ। ਸਾਡੇ ਗੁਰੂ ਨੂੰ ਪਹਿਲਾਂ ਮੁਸਲਮਾਨ ਬਣਾ ਲਓ। ਜੇ ਸਾਡਾ ਗੁਰੂ ਧਰਮ ਬਦਲ ਲਵੇ, ਅਸੀਂ ਸਾਰੇ ਹੀ ਆਪਣਾ ਧਰਮ ਛੱਡਣ ਨੂੰ ਤਿਆਰ ਹਾਂ। ਪਹਿਲਾਂ ਸਾਡੇ ਗੁਰੂ ਨੂੰ ਮੁਸਲਮਾਨ ਬਣਾ ਲਓ। ਸਾਰੇ ਹਿੰਦੂਆਂ ਨੂੰ, ਕਸ਼ਮੀਰੀ ਪੰਡਤਾਂ ਨੂੰ ਬੇਫਿਕਰ ਕਰ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਤੇ ਆਪ ਦਿੱਲੀ ਜਾਣ ਦੀਆਂ ਤਿਆਰੀਆਂ ਕਰ ਲਈਆਂ। ਸੀਸ ਦੇਣ ਵਾਸਤੇ, ਸੀਸ ਕਟਾਉਣ ਵਾਸਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਤਿਆਰ ਹੋ ਗਏ। ਆਪਣੇ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਦੀ ਗੱਲ ਸੁਣ ਕੇ ਖੁਸ਼ ਹੋਏ ਅਤੇ ਦਿੱਲੀ ਜਾਣ ਦੀਆਂ ਕਿਵੇਂ ਤਿਆਰੀਆਂ ਕੀਤੀਆਂ।
ਪੁੱਤਰ ਦੀ ਗੱਲ ਸੁਣ ਝੱਟ ਚੜ੍ਹ ਗਈਆਂ ਜਦੋਂ, ਪੁੱਤਰ ਦੀ ਗੱਲ ਸੁਣ ਝੱਟ ਚੜ੍ਹ ਗਈਆਂ ਜਦੋਂ, ਕਾਲੇ ਵਾਲੀਏ ਉਹ ਖੁਸ਼ੀਆਂ ਨੇ ਭਾਰੀਆਂ। ਕਾਲੇ ਵਾਲੀਏ ਉਹ ਖੁਸ਼ੀਆਂ ਨੇ ਭਾਰੀਆਂ।
ਦਿੱਲੀ ਜਾਣ ਦੀਆਂ ਗੁਰਾਂ ਕੀਤੀਆਂ ਤਿਆਰੀਆਂ, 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 ਦਿੱਲੀ ਜਾਣ ਦੀਆਂ ਗੁਰਾਂ ਕੀਤੀਆਂ ਤਿਆਰੀਆਂ।